ਸਾਰਿਆਂ ਨੂੰ ਸਾਡੀ ਟੀਮ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਡੇ ਚੈਨਲ ਦਾ ਨਾਮ ਹੈ ਪਿੰਡ ਕਲਿਹਾਣਾ ਵਾਲੇ।
ਸ੍ਰੀ ਅਕਾਲ ਜੀ।
ਤੁਹਾਨੂੰ ਸਾਡੀ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਇਸ ਤਰ੍ਹਾਂ ਅਗਲੀ ਵੀਡੀਓ ਨੂੰ ਵੀ ਪਿਆਰ ਦਿੰਦੇ ਰਹਿਣਾ, ਲਾਈਕ ਕਰਨਾ,
ਸਬਸਕ੍ਰਾਈਬ ਕਰਨਾ,
ਕਮੈਂਟ ਕਰਨਾ,
ਸ਼ੇਅਰ ਜ਼ਰੂਰ ਕਰ ਦਿਓ
ਅਤੇ ਘੰਟੀ ਨੂੰ ਦਬਾ ਦੇਣਾ। ਧੰਨਵਾਦ
ਧੰਨਵਾਦ।
ਲਾ ਦੀਏ ਝਾੜੂ ਝੂੜੂ। ਚੱਲ ਇੱਥੇ ਕੱਪੜਾ ਕੱਪੜਾ ਮਾਰ ਦੇ, ਰਜਿਸਟਰ ਸੈੱਟ ਕਰਕੇ ਰੱਖ ਦੇ, ਮੈਂ ਝਾੜੂ ਮਾਰ ਲਾਂ।
ਚਲ ਦੋ ਦੋ ਕੱਪੜੇ ਇਹ ਕੱਪੜਾ ਇੱਕ ਥੱਕ ਆ ਰਿਹਾ ਮੈਂ ਅੱਜ ਇਸ ਤਰ੍ਹਾਂ ਪੈਣੇ।
ਉਹ ਕੱਪੜਾ ਮਾਰ ਦੇ। ਓਏ ਤਾਂ ਮੈਂ ਪਹਿਲਾਂ ਕੱਢ ਕੇ ਸਵੇਰੇ ਸੱਜਰੇ।
ਕੱਪੜਾ ਨੂੰ ਮਾਰ ਦੇਣਾ ਫਿਰ।
ਮਾਰ ਕੇ ਰੱਖ ਦੇ ਕੱਪੜਾ ਆ ਕੇ ਮਟਰ ਦੇ ਬੋਲਣ ਉਹ ਇੱਕ ਨੂੰ ਤਾਂ ਜਮੀ ਬੋਲਣ ਦਾ ਸੀ ਉਹ ਜਿਹੜਾ ਛੋਟਾ ਵਾ ਲਾਵਲੀ ਪੂਰਾ
ਨਾ ਉਹ ਇੱਕ ਤਾਂ ਮੈਂ ਨਾ ਸੁਣਿਆ, ਇੱਕ ਲਾਬੜੀ ਵਾਲੇ।
ਓਏ ਉਹ ਵੀ ਡੂਬ ਜਿਆ
ਠੀਕ ਯਾਰ ਸੁਣਿਆ ਤਾਂ ਨਾ
ਬਾਹਰੇ ਚੱਲੀਏ ਕਿ ਉੱਥੇ ਬੈਠਣਾ
ਠੀਕ ਆ
ਬਾਬਾ ਯਾਰ ਹੋਰ ਤੂੰ ਕਿਵੇਂ ਦੀ
ਨੋ
ਤੂੰ ਕਾਹਦੇ ਵਾਸਤੇ ਦੀ?
ਪਰ ਮੈਂ ਨਾ ਉਹ ਦਿੰਦਾ ਕੰਮ ਤੇ ਲੱਗਣਾ
ਕੀ ਕੁਛ ਕਰ ਲੈਣਾ ਫਿਰ ਤਾਂ ਮੈਂ ਗੱਲ ਉਸ ਹਿਸਾਬ ਨਾਲ ਗੱਲ ਕਰੂ
ਰੋਟੀ ਬਣਾਉਣੀ ਕਰਨਾ ਮੈਂ ਚਾਹ
ਚਾਹ ਤਾਂ ਮੈਨੂੰ ਵੀ ਆਉਂਦੀ ਆ, ਹੋਰ ਕੀ ਕਰਨਾ ਹੋਰ
ਹੋਰ ਜ- ਜਿਹੜਾ ਮਾਸਟਰਾਂ ਮਾਰ ਲੈਣੀ।
ਗੱਡੇ ਗੁੱਡਿਆਂ ਦੇ ਕੱਪੜਾ ਚੱਲ ਕਰ ਦਿੰਨਾ, ਕਰਦਾ ਮੈਂ ਗੱਲ ਸਰ ਨੂੰ ਆ ਜਾਂਦੇ ਫਿਰ।
ਇੱਕ ਮਿੰਟ ਚ ਆਉਣਾ, ਹਟ ਜਾ ਯਾਰ, ਮੈਂ ਥੋੜਾ ਜਿਹਾ ਆ ਗਈ।
ਚੱਲ ਜਾ ਆਈ ਨਹੀਂ ਹੈਗਾ ਆਪਣੀ ਸਾਲਾ ਕਿੱਥੇ ਕਰ ਵਗ ਗਿਆ ਕੀ ਹੋ ਗਿਆ?
ਸਾਚੀ। ਉਹ ਸਾਰਾ ਹਰਨੇ।
ਗਲੇ ਮੈਨੂੰ ਸਰ ਜੀ ਕਹੀ ਇਹਨਾਂ ਨਾਲੇ ਕਹਿੰਦਾ ਸਾਰਾ ਆ ਰਹੇ ਨੇ।
ਉਹ ਮੂੰਹ ਤੇ ਲੱਗਾ ਸਾਰਾ ਹਰਨੇ ਖੜਾ ਹੋ।
ਦੇਖੀ ਜਾਊ, ਉਹਨੇ ਬੈਠ ਤਾਂ ਜਾਈਏ, ਥੱਕੇ ਪਏ ਆ ਯਾਰ।
ਉਹ ਬਸ
ਕਹਿੰਦੇ ਆ ਆ ਜਾਣਗੇ ਆਪੇ।
ਉਹ ਆ
ਅੱਛਾ ਆ ਮਿਲਿਆ ਦੀ ਮੁਰਗਾ ਮੈਨੂੰ।
ਸਤਿ ਸ੍ਰੀ ਅਕਾਲ ਸਰ ਜੀ, ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਸਰ ਜੀ, ਸਤਿ ਸ੍ਰੀ ਅਕਾਲ।
ਤੇਰੀ ਗਾਲੀ
ਦੇਖਾ ਦੋ ਦੋ ਕੇ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਉਹ ਸਰ ਨੂੰ ਵੀ ਬੁਲਾਈਆ ਤੇ ਤੁਹਾਨੂੰ ਕੱਲੇ ਨੂੰ ਥੋੜੀ ਬੁਲਾਉਣਾ
ਓ ਪਹਿਲੇ ਪਹਿਲਾਂ ਬੁਲਾ ਦੇ ਸਤਿ ਸ੍ਰੀ ਅਕਾਲ। ਕਰ ਦੇ ਹੁਣ ਸੁਣ ਕਰ ਆ ਆ ਇਹ ਅੜੀ ਦੀ ਧੂਰੀ ਮੈंने ਕੈਮਰੇ ਸਾਰਾ ਕੁਝ ਦੇਖ ਲਿਆ।
ਕੈਮਰੇ ਦਾ ਪੱਟ ਕੇ ਲੈ ਕੇ ਕੱਲ ਕੈਮਰੇ
ਮੈਂ ਕਿਹਾ ਉਹ ਪੱਟੇ ਲੈ ਤੁਸੀਂ ਕੀ ਕੀ ਸਭ ਕੁਰਸੀਆਂ ਤੇ ਬੈਠੇ ਨੇ, ਵੱਡੇ ਸਾਰੇ ਹੁੰਦੇ ਹੋ।
ਸੋਨੂੰ ਉਹ ਤਾਂ ਥੱਕ
ਉੱਥੇ ਨਾ ਬੈਠਾ ਕਰੋ ਵੀਡੀਓ
ਹਾਂ
ਗਏ ਤੇ ਜੀ।
ਥੱਕ ਗਏ ਤੇ ਆਹ ਚਾਟ ਵਿਚਾ ਦੇ ਚਾਟਾਂ ਤੇ ਖੜੇ ਨੇ
ਥੱਕਾ ਤੂੰ ਚਾਰ ਵਿਚਾਰੇ ਦੇ ਹੇਠਾਂ ਬੈਠਣਾ ਚਾਹੀਦਾ।
ਇੱਕ ਕੁਰਸੀ ਲਿਆ ਦਿੱਤੀ ਤੁਸੀਂ ਕਹਿੰਦੇ ਕੈਮਰੇ 'ਚ ਦੇਖਿਆ, ਕੈਮਰੇ ਤਾਂ ਹਾਲੇ ਬੰਨੇ ਲਵਾਈ ਨੀ।
ਆ ਕੌਣ ਹੈ ਜੁਆ ਇਹ
ਹਾਂ
ਇਹ ਕੰਮ ਤੇ ਲੱਗਣਾ ਕਹਿੰਦਾ ਜੀ।
ਕਾਹਦੇ ਲੱਗਣਾ ਰੈਡੀ?
ਸੋ ਕਿਹੜਾ ਕੰਮ ਲੱਗ ਗਈ
ਇਹ ਕਹਿੰਦਾ ਰੋਟੀ ਤੇ ਚਾਹ ਤੇ ਗੱਡੀ ਤੇ ਕੱਪੜਾ ਮਾਰ।
ਆ ਜੇਬਾਂ 'ਚ ਹੱਥ ਪਾ ਕੇ ਹੇਠਾਂ ਤੂੰ ਐਵੇਂ ਖੜਾ ਐਵੇਂ ਖੜਾ ਹਾਂ ਐਵੇਂ ਖੜੋ।
ਥੱਲੇ ਅਹ, ਕਿੰਨੇ ਹੱਥ ਪਾਏ ਨੇ ਫੜੋ ਹਰੇ ਨਾਲ। ਪਿੱਛੇ ਰੱਖੋ।
ਹੱਥ ਨਾ ਪ੍ਰੀਤ
ਤੂੰ ਕਿੰਨਾ ਕਰਦਾ ਹੈ?
ਆ ਫੋਨ ਕਿਹਦਾ ਬੋਲ ਰਿਹਾ ਅੰਦਰ ਜਾ ਕੇ ਦੇਖ ਕੇ।
ਉਹ ਮੇਰਾ ਹੀ ਦੀ ਗਈ।
ਯਾਰ ਫੋਨ ਆ ਦਫ਼ਤਰ ਚ ਲਾਉਣਾ ਯਾਰ ਤੂੰ ਪੈਸਾ
ਹੋਰ ਯਾਰ ਤੁਹਾਡੀ ਹੇਠਾਂ ਬੈਠ ਜਾ। ਸਰ ਜੀ ਖੜੇ ਨੇ ਸਰ ਜੀ ਇਹ ਵੀ ਉਹ ਤੁਹਾਡੇ ਵਾਂਗ ਹੀ ਨੇ ਦੇਖੀ
ਇਹ ਤਾਂ ਘਰੋਂ ਆਈ ਦੀ ਗਈ।
ਕਰੋ ਯਾਰ ਤੁਸੀਂ ਤਾਂ ਅਸੀਂ ਨਹੀਂ ਲਾਇਆ ਯਾਰ ਕਦੇ ਸਕੂਲ ਚ ਤਾਂ ਯਾਰ ਚਾਰਜ।
ਚੱਲ ਮੈਂ ਗੱਲ ਕਰਕੇ ਆਉਣਾ ਜੀ।
ਠੀਕ ਹੈ ਠੀਕ ਹੈ ਜਾ ਪਹਿਲੇ ਅੱਗੇ ਨੂੰ ਜਾਣ ਨਹੀਂ ਦੇਣਾ ਫੇਰ ਲੱਗੀ।
ਘਰੇ ਲਾਇਆ ਕਰ ਯਾਰ ਚਾਰਜ ਫੋਨ ਯਾਰ। ਕੀ ਕੀ ਕੰਮ ਕਰ ਲੈਣਾ?
ਕੀ ਵੈ ਗੱਡੀ ਤੇ ਕੱਪੜਾ ਮਾਰਿਆ ਨੂੰ ਚਾਹ ਬਣਾ ਦੇ ਨੂੰ ਦਾਰੂ ਉਹ ਕਰਦੇ ਗੱਡੀ ਦੇ ਗੱਡੀ ਦੇ
ਅਸੀਂ ਆਪਦੇ ਵਾਸਤੇ ਹੀ ਰੱਖਣਾ ਹੈਗਾ ਗੱਡੀ ਤੇ ਕੱਪੜਾ ਨਹੀਂ ਅਸੀਂ ਪਰ ਬਹੁਤ ਕੱਪਾ ਸਮਾਨ ਹੋਇਆ ਜਾਹਿਰਾ ਗਾਹਾਂ ਪਤਾ ਲੱਗ ਗਿਆ ਨਾ।
ਆ ਅਸੀਂ ਵੀ ਸਲਾਹ ਸਾਈਕਲਾਂ ਲੈਂਦੇ ਆ
ਅਸੀਂ ਸਕੂਲ ਦੇ ਵਾਸਤੇ ਇੱਕ ਬੰਦਾ ਰੱਖਣਾ ਉਰੇ
ਉਹ ਆ ਘਰੋਂ ਆਈ ਦੀ ਗਈ
ਚੱਲਣਾ
ਇਹਦਾ ਕਹਿੰਦਾ ਮੈਂ ਗੱਡੀ ਦੇ ਗੱਡੀ ਤੇ ਕੱਪੜਾ ਮਾਰ ਦੂੰ ਯਾਰ ਗੱਡੀ ਤੇ ਅਸੀਂ ਕੱਪੜਾ ਮਾਰ ਦਵਾਂਗੇ
ਕੈਮਰੇ ਕਿੱਥੇ ਨੇ
ਚੱਲ ਆ ਫਿਰ ਮੈਂ ਵੀ ਰੋਟੀ ਦੇਖ ਲੈ
ਰੋਟੀ ਰੋਟੀ ਬਣਾ ਦੀ ਪਰੌਂਠੇ ਪਰੌਂਠੇ
ਨਾਲ
ਕੈਮਰਾ ਜਾਂਦੇ ਇੱਥੇ ਕੈਮਰਾ ਵੀਡੀਓ ਦਾ ਸਾਰੇ ਰਿਕਾਰਡ ਹੁੰਦੀ ਆ
ਇਹ ਪੂਰੀ ਦੇ ਪਰੌਂਠੇ ਖਾਈ
ਹੈ
ਉਹ ਸਾਡਾ ਵੱਡੀ ਕਮਰੇ
ਇਹ ਆਲੂਆਂ ਦੇ।
ਆ ਲਵਲੀ ਮਾਸਟਰ ਮੋਲੀ ਵਾਲੇ ਦਾ ਇਹ ਤਾਂ ਆਲੂ ਵਾਲੇ ਵੀ ਖਾਂਦਾ ਹੈ
ਐਵੇਂ ਬੰਦੇ ਨੂੰ ਤੰਗ ਨਾ ਕਰੋ ਜੀ ਮੈਂ ਡੀਡੀਓ ਨੂੰ ਫੋਨ ਕਰਦਾ ਦੀਪ ਡੀਡੀਓ ਨੂੰ ਫੋਨ ਕਰਦਾ ਫਿਰ ਮੈਂ।
ਕਿਵੇਂ?
ਐਵੇਂ ਇਹਨੂੰ ਬੰਦੇ ਨੂੰ ਤੰਗ ਨਾ ਕਰੋ।
ਇਹ ਤਾਂ ਆਏ ਲੱਗਣ ਵਾਸਤੇ ਆਇਆ ਤੈਨੂੰ ਇਹ ਚੁਕਾ ਦਾਂਗੇ ਦੇਖ ਲਈ
ਕਰ ਲੈ ਯਾਰ ਕਰ
ਐਵੇਂ ਕਿਵੇਂ ਜਗਾ ਦੂੰ ਮੈਂ ਕਰਦਾ ਫੋਨ ਫੋਨ ਫਿਰ।
ਕਿਵੇਂ?
ਡੀਡੀਓ ਦੀਪ ਨੂੰ ਕਰਦਾ ਮੈਂ ਫੋਨ।
ਓਏ ਪਰਸੋਂ ਸਾਡੇ ਲਈ ਗੇੜਾ
ਇਹਦਾ ਤੂੰ ਲੈ ਕੇ ਆਇਆ ਬੰਦਾ
ਮੈਂ ਕਰਦਾ ਫੋਨ ਹੈਲੋ ਆਈ ਯਾਰ ਬੜਾ ਯਾਰ ਇੱਥੇ ਸਕੂਲ ਚ ਮਾਸਟਰ ਜੀ ਤੰਗ ਕਰੀ ਜਾਂਦੇ ਨੇ ਬੰਦੇ ਨੂੰ
ਮਾਰ ਕੇ ਗਿਆ ਉਹ। ਲੈ ਮੇਰੇ ਨਾਲ ਗੱਲ ਕਰਾ।
ਓ ਯਾਰ ਇਹਦਾ ਚੱਪੜਾ ਸੀ ਯਾਰ ਝਾੜੂ ਮਾਰਨ ਵਾਲਾ ਬੰਦਾ ਫੁਕਰੀਏ ਦੇ ਲੈ ਕੇ ਡਿੱਗ ਮਾਰਦਾ
ਆਇਆ ਬੜਾ ਯਾਰ ਫਿਰ।
ਅਸੀਂ ਗੱਲ ਆ ਜੀ
ਠੀਕ ਆ
ਤੇਰੇ ਕੀ ਬਜੇ ਤੇਰੇ
ਉਹ ਇਹ ਤਾਂ
ਉਹ ਕਰ ਜਾ
ਤੇਰੇ ਨੱਕ ਦੇ ਕੀ ਲੈਣਾ
ਬਾਈ ਦਾ
ਉਹ ਪਾਈ ਲੈ ਦੇ ਉਹਨੂੰ। ਪਾਣੀ ਪਿਲਾ ਦੇ ਉਹਨਾਂ ਨੂੰ।
ਖੜ ਜਾ।
ਓ ਚੱਲ ਤੁਸੀਂ ਤੁਸੀਂ ਘਰੇ ਚੱਲੋ।
ਕਿਉਂ ਮੈਂ ਤਾਂ ਬਾਈ
ਤੇਰੇ ਬਾਅਦ ਚ
ਕਾ
ਆਇਆ ਹੁਣ
ਦੇਖਾਂਗੇ ਚੱਲ ਤੂੰ ਤਾਂ ਚੱਲ।
ਕੌਣ ਆ?
ਗੈਟ ਆਊਟ
ਕੌਣ ਆ ਇਹ?
ਸ਼ਟ ਅਪ
ਓਏ
ਉਹ ਤਾਂ ਬਾਈ ਯਾਰ ਮੈਂ ਲਿਆ ਕੇ ਆਇਆ ਸੀ ਇਹਨੂੰ।
ਗੈਟ ਆਊਟ ਹੋ ਜਾ
ਕੌਣ ਆ ਤੂੰ?
ਇਹ ਕੰਮ ਤੇ ਲੱਗਣਾ ਇਹਨੇ। ਇਹਨੂੰ ਤੰਗ ਕਰੀ ਜਾਂਦੇ ਮੈਂ ਤੈਨੂੰ ਫੋਨ ਕਰਦਾ।
ਤਨਖਾਹ ਤਾਂ ਯਾਰ ਹੈਗੇ ਉਹ ਤਨਖਾਹ ਤਾਂ ਸਾਨੂੰ ਲੇਟ ਪੈਂਦੀ ਐ ਤੈਨੂੰ ਤਨਖਾਹ ਕਿੱਥੇ ਪੈ ਤੂੰ ਤਾਂ ਪੈਸੇ ਮੰਗਿਆ ਸਭ
ਦੱਸਣ ਲੱਗ ਰਹੇ ਕੰਮ ਕਰਨਾ ਨੇ ਕੀ ਕਰਦਾ?
ਸਰਕਾਰ ਤੁਹਾਡੇ ਥੋੜੀ ਦੇਣੀ ਹੈ ਸਰਕਾਰ ਨੇ ਦੇਣੀ
ਕਹਿੰਦਾ ਕੀ ਤੇ ਇਹ?
ਸਰਕਾਰ ਲੇਟ ਪਾਉਂਦੀ ਆ ਇਹ ਤੇ ਚੱਲ ਚੱਲ ਵੀ ਮਿੱਡਾ ਮਿਲ ਦੇ ਖਾਊਗਾ ਫਿਰ।
ਕਹਿੰਦੇ ਕੀ ਤੇ ਇਹ?
ਇਹਦਾ ਨੂੰ ਹੀ ਤੰਗ ਕਰੀ ਗਿਆ, ਕਹਿੰਦੇ ਐਵੇਂ ਕਰਾਂਗੇ ਐਵੇਂ ਕਰਾਂਗੇ।
ਲੋ ਸਰ ਜੀ ਤੁਹਾਨੂੰ ਕਾਲਜ ਦੇ ਪਾਣੀ ਪਾਣੀ ਲੈ ਕੇ ਦਿੱਤਾ ਪੀਓ।
ਹੋਰ ਆ ਹੁਣ ਮੈਂ ਕਾਲਜ ਪੀਊਂਗਾ ਓਏ।
ਆਹ ਦੇਖ ਲਓ ਇਹਨਾਂ ਦੀ ਬਦਤਮੀਜੀ
ਹੋਰ ਜੀ ਅਸੀਂ ਤਾਂ ਕਾਲਜ ਵਿੱਚ ਰਹਿੰਦਾ ਜੀ।
ਆਹ ਬਦਤਮੀਜੀ ਦੇਖੋ ਜੀ ਇਹਨਾਂ ਦੀ।
ਓ ਅਸੀਂ ਗਿਆਨੀ ਤੇ ਨਹੀਂ ਬੰਦੇ ਆ। ਔਲੇ
ਫਿਰ ਉਹ
ਤੁਹਾਨੂੰ ਸਸਪੈਂਡ ਕਰ ਦੂੰ ਮੈਂ।
ਬਾਟੇ ਸਕਦੇ ਅਸੀਂ
ਅਸੀਂ ਕਾਲਜ ਵਿੱਚ ਪਿੰਦੇ ਪਿੰਡੂ ਬੰਦੇ।
ਕਲਾਸ ਚ ਲੱਗਦੇ ਮੈਨੂੰ।
ਜੀ ਪਿ-
ਉਹ ਬਾਟਾ ਹੈ ਤੈਨੂੰ ਬਾਅਦ ਦੇਖਣਾ ਉਰੀ ਬੱਕਰੀ ਬਣਾ ਦੇ ਤੇਰੀ।
ਨਾ ਜੀ ਜੀ ਵੱਡੇ ਆ ਬਾਜੀ
ਕਰਾਂ ਲੋੜਾ ਕਰਾਂ ਸਸਪੈਂਡ
ਕੀ ਹੈ
ਬਾਜੀ
ਤੁਹਾਨੂੰ
ਖੜ- ਮਾਸਟਰ ਜੀ ਕੀ ਹੈ ਇਹ?
ਬਸ ਲੈਣੇ ਦੰਦੂ ਵਿੱਚ
ਓਏ ਕਹਿਣਾ ਡਿਸਟਰ ਲੈ ਚੱਕ ਕੇ ਕਰਾਂ ਸਸਪੈਂਡ ਇਹਨਾਂ ਨੂੰ ਨਵਾਂ ਸਟਾਫ ਰੱਖਾਂਗੇ।
ਕੀ ਹੈ ਆ ਪੈਣੀ
ਇਹ ਸਾਰਿਆਂ ਨੇ ਗੰਦ ਪਾ ਰੱਖਿਆ। ਨਾ ਕੋਈ ਜਵਾਕ ਪੜਾਉਂਦੇ ਨੇ ਪਤਾ ਨਹੀਂ
ਇਹਨੂੰ ਕਰੋ ਪਹਿਲਾਂ
ਉਹਦਾ ਸਕੂਲ 'ਚ ਕਿਹੜਾ ਜਵਾਬ
ਕਈ ਸਾਲੇ
ਮਾਸਟਰ ਜੀ ਨੂੰ
ਹੈ ਤੁਹਾਡੇ ਉਰੇ?
ਮਾਰਦਾ ਜਿਆਦੇ ਆ ਫੁਕਰੀ ਮਾਰਦੇ ਨੇ ਜਿਆਦੇ
ਉਦਣ ਉਦਣ ਆਇਆ ਮੈਂ ਉਦਣ ਸਕੂਲ ਚ ਕਹਿੰਦਾ ਉਰੇ ਸ- ਕਹਿੰਦਾ ਜੀ ਕਹਿੰਦਾ ਉਰੇ ਜਵਾਕ ਦਾ ਕਹਿੰਦਾ ਤੋਤੇ ਪੜਾ ਕੇ ਮੁੜ ਜਾਣਾ ਤੋਤੇ ਪੜਾਉਣਾ ਨਾ ਲਾ ਕੰਜਰ
ਆ ਟੰਡਲ ਜਿਹਾ ਮਾਸਟਰ ਵਾ ਉਹ ਹਰਾਮੀ ਹੈ
ਤੈਨੂੰ ਤਾਂ ਹੈ ਨਹੀਂਗਾ
ਉਧਰ ਜੀ
ਥੋੜਾ ਕੱਟਾ ਪਰਚਾ ਮੈਂ ਹੁਣੀ।
ਦੇਖੋ ਜੀ ਉਹ ਇਹਨੂੰ ਇਹਨੂੰ ਕਹੀ ਜੀ ਵੀ ਚੱਪ ਚਪਰਾਸੀ ਵੀ ਚਪਰਾਸੀ ਚਪਰਾਸੀ ਨੂੰ ਕਰ ਲੈਣ ਦੇ
ਤੁਸੀਂ ਐਡੇ ਬੜੇ ਬੰਦੇ ਹੋ ਤੁਹਾਡੇ ਲਈ ਕਿੱਦਾਂ ਹੋਊਗਾ
ਹਾਜ਼ਰੇ ਵੀ ਨਹੀਂ ਪੂਰੀਆਂ ਹੈਗੀਆਂ ਇਹਨਾਂ ਦੀਆਂ ਭੈਣ
ਫੋਟੋ ਗਰੀਬ ਨੇ ਕਰਤੀ
ਓਏ ਘੁੰਮੇ ਖੜੋ ਸੁਣੋ ਇੰਨੇ ਗੱਲ ਪਤਾ ਨਹੀਂ ਕੈਮਰੇ ਵੀਡੀਓ ਰਿਕਾਰਡ ਹੋ ਰਹੀ ਲੋ ਜੀ ਹੁਣ ਤਾਂ ਪਾਣੀ ਪੀ ਲੋ।
ਹਾਂ ਤੂੰ ਦੱਸ ਤੂੰ ਜ਼ਿਆਦਾ ਤੰਗ ਕਰਦੇ ਇਹਨੇ ਦੱਸਿਆ ਮੈਨੂੰ ਕੰਪਲੀਟ ਆਈ ਹੈ ਤੇਰੀ ਵੀ ਇਹਨੇ ਦੱਸਿਆ ਮੈਨੂੰ।
ਕੀ ਦੱਸਿਆ? ਖੜ ਜਾ ਮੈਨੂੰ ਖੜ ਜਾ ਦੇ ਹੁਣ ਦੱਸੋ ਕੌਣ ਸੋ ਤੁਹਾਨੂੰ ਕਹਿੰਦਾ? ਪਾਣੀ ਦਾ ਪੀ ਲਓ ਅਸੀਂ ਕੀ ਊਂਠ ਆ?
ਬੰਦੇ ਬਣ ਜਾਓ ਤੁਸੀਂ ਬੰਦੇ। ਔਰ ਇਹਨੂੰ
ਅੱਜ ਤਾਂ ਊਠ ਹੀ ਤੁਸੀਂ ਬੰਦੇ ਆ
ਤਾਂ ਕਰਦੇ ਸਸਪੈਂਡ ਇਹਨਾਂ ਨੂੰ ਫਿਰ।
ਇਹਨੂੰ ਕਰੋ ਜੀ ਨਾਲੇ ਢੱਡਲੇ ਜਿਹੇ ਨੂੰ ਕਰੋ।
ਰੱਖਿਆ ਓਏ।
ਇਹ ਬੰਦੇ ਨਹੀਂ ਬਣਦੇ ਹੈਗੇ ਇਹਨਾਂ ਨੂੰ ਪਹਿਲਾਂ
ਤੂੰ ਗਲਾਸ ਰੱਖ ਕੇ ਆਓ ਇਧਰੋਂ ਕਰਾਵਾਂ ਸਸਪੈਂਡ।
ਕਰਾ ਦੋ ਤੁਸੀਂ ਸਸਪੈਂਡ ਕਰੋ।
ਇਹਨਾਂ ਨੂੰ ਉਹ ਕ- ਬ- ਪਹਿਲਾਂ ਦੀ ਵਾਰਨਿੰਗ ਦਿੱਤੀ ਹੋਈ ਹੈ, ਕੁਛ ਕਰਦੇ ਨਹੀਂ ਹੈਗੇ ਇੱਥੇ ਬੈਠੇ ਰਹਿੰਦੇ ਨੇ ਕੁਰਸੀਆਂ ਤੋੜੀ ਜਾਂਦੇ
ਇਹਨਾਂ ਨਾਲੇ ਜਵਾਬ ਦਿਖਾਓ ਜੀ ਕਿਹੜੇ ਨੇ
ਜਿਵੇਂ ਕਹਿੰਦੇ ਨਹੀਂ
ਨਹੀਂ ਯਾਰ ਆਪ ਤਾਂ ਵੱਡੇ ਤੇ ਲਾਉਣਾ ਹੈ।
ਹਾਂ
ਜਵਾਕ ਸਾਡੇ ਇੱਥੇ ਹੀ ਵਰਦੇ ਨਹੀਂ
ਕਿੱਥੇ ਨੇ ਦਿਖਾਓ
ਦਿਖਾ ਕਿੱਥੇ ਨੇ
ਆਉਂਦੇ ਨਹੀਂ ਦੇ ਕਰਨਾ ਖੜ ਕੇ ਮੈਂ ਲੈ ਕਰਨਾ ਜਵਾਕਾਂ ਨੂੰ
ਦਿਖਾ ਕਿੱਥੇ
ਐਵੇਂ ਕਿ ਮੈਂ ਤੇਰੇ ਕੀ ਪਤਾ ਕਿੱਥੋਂ ਗਲੀ ਚੋਂ ਫੜ ਲਿਆ ਜਵਾਕਾਂ
ਆ ਗਏ ਸਾਡੇ ਜਵਾਕ ਪੜਾਕੂ ਬੰਦੇ।
ਆ ਲੈ ਦੇਖ ਲੈ ਬਾਈ।
ਇਹ ਕੀ ਆ ਉਹ ਸਕੂਲ 'ਚ ਇਹ ਕੁਛ ਰੱਖੇ ਹੋ ਤੁਸੀਂ
ਜਵਾਕ ਹੀ ਸਾਡੇ ਪੜ੍ਹਦੇ ਵੇਲੇ ਕਿੰਨੇ ਨਹੀਂ
ਇਹਨਾਂ ਨੂੰ ਪੜ੍ਹਾਉਣੇ ਆ ਹੁਣ ਹੈ, ਸਰਕਾਰੀ ਸਕੂਲਾਂ 'ਚ ਬੱਚੇ ਨਹੀਂ ਹੈਗੇ।
ਪੈਨ ਲਿਆ ਯਾਰ
ਖੜ ਜੀ
ਖੜ ਜਾਈ
ਯਾਰ ਤੂੰ ਐਡਾ ਬੜਾ ਬੰਦਾ ਯਾਰ ਤੇਰੇ ਕੋਲ ਹੋਣਾ ਚਾਹੀਦਾ ਹੈ।
ਉਹ ਮਾਰਾ ਗੱਡੀ ਚ ਰਹੇਗਾ ਪੈਨ ਫੜਾ ਯਾਰ।
ਗੱਡੀ ਚੱਕ ਕੇ ਲੈ ਕੇ ਆ।
ਪੈਨ ਫੜਾ ਦੇ
ਉਹ ਹੈਲੋ ਬਾਈ ਬਾਈ ਨਾਲ ਸੋਚ ਸਮਝ ਕੇ ਕਰ।
ਓਏ
ਉਰੇ ਆਈ ਉਰੇ ਆਈ ਸੁਣ ਮੈਂ
ਆ ਮੇਰੇ ਸਾਡੇ ਕੋਚ ਦੇ ਲੈ ਲੈ ਜਿਵੇਂ ਗੂੰ ਆਪਣੇ ਹੁੰਦੇ ਨੇ
ਤੂੰ ਸਾਲਾ ਮਾਸਟਰ ਯਾਰ ਉਹ ਮਾਰਦਾ ਲਵਲੀ ਮਾਸਟਰ ਇਹਦੀ ਬਣਾ ਬਦਰੀ ਪਹਿਲਾਂ
ਸਰ ਜੀ ਸੇ ਕਿੰਨੇ ਨਹੀਂ ਜਿਹੜਾ ਇਹ ਇਹ ਬਹੁਤ ਕਰਦੇ
ਆ ਜਾ ਫਿਰ ਤੇਰਾ ਇੱਕ ਗਾਣਾ ਮਾਰਨਾ ਨੇ ਕੰਨ ਚੀਜ਼ ਕਰਨ ਮਰਨਾ
ਲਵਲੀ ਮਾਸਟਰ ਇਹਦੀ ਬਣਾ ਦੇ
ਓਏ ਸਰ ਨਾਲ ਗੱਲ ਕਿਵੇਂ ਕਰਨ ਨੂੰ ਅਕਲ ਨਹੀਂ ਹੈਗੀ ਓਏ।
ਆਇਆ ਫਿਰ ਸਰ ਜੀ ਇਹ ਜੀ ਬਹੁਤ
ਇਹ ਬੰਦਾ ਨਹੀਂ ਰੱਖਣਾ ਇਹਨੂੰ ਭੇਜੋ ਯਾਰ।
ਹੋਰ ਹੀ
ਚਲੋ ਇੱਥੋਂ।
ਬੰਦੇ ਨੂੰ ਗੋਹੀ ਕੱਢਣੇ ਪੈਣੇ
ਇਹਨੂੰ ਨਾ ਰੱਖੋ ਜੀ ਇਹਨੂੰ ਸਸਪੈਂਡ ਕਰੋ ਦੋਨਾਂ ਨੂੰ।
ਚੱਲ ਤੂੰ।
ਵੱਟ ਕਰਾ ਡਰ
ਇਹਨੂੰ ਵੀ ਭੇਜੋ ਚਲੋ
ਤੂੰ ਸਾਲਾ ਉਰੇ ਹੋ ਲੱਗਿਆ
ਅਮਾ ਉਹ ਕਹਿੰਦੀ ਬੱਚੇ ਕਹਿੰਦੀ ਆ ਦੋ ਲਿਆ ਕੇ ਦਿਖਾ ਦੇ ਕੀ ਨੇ
ਆ ਦੇਖੋ ਆ ਬੱਚੇ ਨੇ ਇਹ ਤਾਂ ਮੇਰੇ ਗੂ ਆ ਆ ਦੇਖ ਆ
ਕਿਹਦਾ ਗੁੱਸਾ ਇਹਨੂੰ?
ਆ ਬਸ ਬਸ ਬਸ
ਆ ਡੰਡਾ ਮਾਰ
ਹੇਠਾਂ ਰੱਖੋ ਇਹਨੂੰ।
ਬਾਬੇ ਚੱਲ ਤੂੰ ਬਸ ਬਸ ਵੇ
ਰੋਕ ਇਹਨੂੰ ਬੇਟਾ
ਇਹਦਾ ਕੰਮ ਪਾ ਰੱਖਿਆ ਆਹ ਉਹ ਤੁਸੀਂ ਬਦਤਮੀਜ਼ੀ ਕਰਦੇ ਉਹਨਾਂ ਨਾਲ।
ਚੱਲ ਮੈਂ ਚੱਲ ਮੈਂ
ਚਲੋ ਦੋਵਾਂ ਨੂੰ ਕੱਢੋ ਬਾਹਰ ਇਹਨੂੰ ਭਜਾਓ
ਐ ਤਨਖਾਹ ਦੋ ਮੇਰੀ। ਜਿਹੜੀ ਖਾਧੀ ਆ ਤੁਹਾਨੇ
ਤਨਖਾਹ ਤਾਂ ਸਰਕਾਰ ਪਾਉਂਦੀ ਅਸੀਂ ਨਹੀਂ ਪਾਉਂਦੇ
ਤਨਖਾਹ ਸਰਕਾਰ ਪਾਊ ਬਈ ਇਹ ਕੌਣ?
ਤੁਹਾਨੇ ਤਨਖਾਹ ਖਾਧੀ ਆ ਮੇਰੀ ਢੱਡ ਵਜੇ ਆ।
ਕਾਦਰ ਦੀ ਤਨਖਾਹ ਖਾਦੀ ਤਨਖਾਹ ਤਾਂ ਤੁਹਾਡੇ ਖਾਤੇ 'ਚ ਆਉਂਦੀ ਆ।
ਤਨਖਾਹ ਖਾਂਦਾ ਇਹ।
ਲੈ
ਤਨਖਾਹ ਖਾਂਦਾ ਇਹ।
ਹੋਰ
ਖਾਂਦਾ ਹੀ ਆ ਹੈਡ ਮਾਸਟਰ ਨੇ ਖਾਧੀ ਆ ਜੀ। ਕਹਿੰਦਾ ਤੇਰਾ ਅਕਾਊਂਟ ਨੰਬਰ ਦੇ
ਐ ਲੱਗਦਾ ਐ ਲੱਗਦਾ ਇਹ ਇਹ ਬੋਲਦਾ ਤਾਂ ਇੰਨਾ ਜਿੰਨਾ ਇਹ ਭੁੱਖੀ ਪਾਕੀ ਖਾਂਦਾ ਹੁੰਦਾ ਇਹ
ਖੜ ਚੁੱਪ ਕਰ ਹੁਣ ਮੈਂ ਪੜਾ ਸਕਦੀ ਹਾਂ ਚੁੱਪ ਕਰ ਹੁਣ ਮੈਂ ਪੜਾ ਸਕ
ਖਾਣਾ ਮੈਂ ਤੁਹਾਡੇ ਮੈਂ ਥੋੜੀ ਖਾਣਾ।
ਓ ਲਵਲੀ ਮਾਸਟਰ ਐ ਲੱਗਦਾ ਜਿਵੇਂ ਭੁੱਖੀ ਪਾਕੀ ਖਾਂਦਾ ਹੁੰਦਾ ਬੋਲਦਾ ਤਾਂ ਐ ਇਹ
ਤੂੰ
ਹਾਂ ਦੱਸੋ।
ਭੁੱਖੇ ਹੀ ਓਏ
ਖਾਣਾ ਤੂੰ ਕੁਲ ਸਰਾਣੇ ਲਾਣਾ
ਓਏ ਮੇਰੀ ਹਾਂ ਓਏ ਤੈਨੂੰ ਸੁਣਿਆ ਨਹੀਂ ਕੱਤਾ ਕਹਿੰਦਾ ਬਾਰ ਬਾਰ ਚਾ ਬਾਰ
ਤੇਰਾ
ਜਾਨਾ ਸਕੂਲ ਨਹੀਂ ਹੈਗਾ ਤੇਰਾ।
ਸਾਜੂ ਹੁਣ ਵੀ ਪੜਾਸ ਕੱਢ ਰਿਹਾ ਤੂੰ ਥੱਲੇ ਕੱਢ ਦੀ
ਸਰਕਾਰ ਦਾ ਸਕੂਲ ਆ।
ਚੱਲ ਜਰਾ ਬਾਬੇ ਬਾਹਰ ਜਾ ਤੂੰ ਬਾਹਰ ਜਾ ਯਾਰ
ਰਾਜ ਨਹੀਂ ਮਾਰਿਆ ਤੇਰਾ ਓਏ।
ਇਹਨੂੰ ਧੱਕੇ ਮਾਰ ਕੇ ਬਾਹਰ ਕੱਢੋ ਯਾਰ ਇੱਥੋਂ
ਤੂੰ ਬਾਹਰ ਜਾ ਜਵਾਖਾਂ ਨਾਲ ਖੇਡ ਯਾਰ ਤੂੰ
ਹਾਂ ਪਰ ਓਏ ਮੈਂ
ਆਹ ਹੱਥ
ਤੂੰ ਹੈ
ਜਾਨਾ ਔਖਾ
ਓਏ।
ਲਵਲੀ ਮਾਸਟਰ ਹੱਥ ਕਿਵੇਂ ਪਰ
ਹੀ ਹੁਣ ਚੁੱਪ ਕਰ ਵਾਲੇ ਨੂੰ ਮਾਸਟਰ ਨੂੰ ਉਹ ਜਾਨਾ ਮੈਂ ਔਖਾ ਜਿਹਾ ਹੋ ਰਿਹਾ।
ਕਰੇ ਲੱਗ।
ਠੰਡਾ ਠੰਡਾ ਲੱਗੇ ਤੇ ਤੂੰ ਜਿੱਦੀ ਆਪਣਾ ਅੱਗ ਜਾਵਾ ਕਾਂਡਾ ਮਾਰੂ
ਚਲ ਓਏ।
ਮਾਸਟਰ ਇੱਧਰ ਆਇਆ ਤੂੰ ਇਹਦੇ
ਇਹ ਜੇ ਕਹਿੰਦੇ ਮੰਦਰ ਤੂੰ ਲੈ ਕੇ ਆਇਆ
ਬੰਦਾ ਕੌਣ ਲੈ ਕੇ ਆਤੀ ਯਾਰ ਇਹ ਜਿਹਾ?
ਆਪੇ ਆ ਗਿਆ ਦੀ ਇਹਦਾ।
ਚੱਲ ਬ-
ਆਪਾਂ ਨੂੰ ਯਾਰ ਬੰਦਾ ਹੋਰ ਰੱਖਣਾ ਪਊ ਇਹ ਵੀ ਨਹੀਂ ਕੰਮ ਦਾ ਹੈਗਾ।
ਬੰਦਾ ਕੰਮ ਤਾਂ ਇਹ ਮੇਰਾ ਰੱਖਿਆ ਹੋਇਆ ਜਿਹਦੇ ਨਾਲ ਤੇੜ ਫੜ ਕਰੀ
ਅੱਗੇ ਆ ਜੀ
ਰੱਖਿਆ ਤਾਂ ਹੈਗਾ।
ਸਮਝ ਲਿਆ ਆਪਦੇ ਆਪ ਨੂੰ।
ਇਹ ਸਹੀ ਨਹੀਂ ਹੈਗਾ ਬੰਦਾ।
ਬਸ ਬਸ ਅੱਜ ਹੀ ਹੋ ਗਿਆ। ਅੱਗੇ ਤੇ ਤੈਨੂੰ ਮੈਂ ਸਰਪੰਚ ਵੀ ਸਮਝਾ ਕੇ ਗਿਆ ਸੀ ਮੈਂ ਨੂੰ ਸਰ ਵੀ ਸਮਝਾ ਤੇ ਅੱਗੇ ਤੋਂ ਨਹੀਂ ਗੱਲ
ਕੀ ਹੋ ਗਿਆ?
ਹੁਣ ਸਮਝਦਾ ਨਹੀਂ ਹੈਗਾ ਇਹ ਦੇਖ ਲੈ ਸਰਪੰਚ ਨੇ ਬੁਲਾਇਆ ਸੀ ਪਹਿਲਾਂ।
ਹੋਣੀ
ਜਿਹੜੀ ਇਹਨੇ ਤਨਖਾਹ ਖਾਧੀ ਹੈ ਉਹ ਤਾਂ ਦੋ
ਹਾਂ ਫਿਰ ਮੈਂ ਕਿ ਮੈਂ ਬਾਹਰ ਕੱਢੇਗਾ।
ਤਾਂ ਦੱਸਾਂ।
ਇੱਕ ਯਾਰ ਕਈਆਂ ਤਾਂ ਤਨਖਾਹ ਖਾਧੀ ਹੈ ਤਨਖਾਹ ਤਾਂ ਯਾਰ ਖਾਤੇ 'ਚ ਆਉਂਦੀ ਹੈ ਸਿੱਧੀ ਅਕਾਊਂਟ 'ਚ।
ਅਕਾਊਂਟ ਨੰਬਰ ਲੈ ਕੇ ਲਈਏ ਨੇ ਪਹਿਲਾਂ ਤੇਰਾ
ਫਿਰ ਉਹ ਮੈਂ ਕਹਿੰਦਾ ਕਰਾ ਯਾਰ ਨੂੰ ਕਰ ਹਟਾ ਹੋਰ ਬੰਦਾ ਰਖਾ ਕਿਉਂ ਨਹੀਂ ਹਟਾ ਸਕਦਾ
ਆਇਆ ਵੀ ਨਹੀਂ ਬਾਈ ਹਟਾ ਸਕਦਾ
ਰੱਖਿਆ ਹੋਇਆ ਇਹ ਬੰਦਾ ਮੇਰੇ ਹੀ ਰੱਖਿਆ ਹੋਇਆ ਇਹ।
ਅਸੀਂ ਹੋਰ ਰੱਖ ਲੈਂਦੇ ਹਾਂ ਬੰਦਾ ਫਿਰ
ਐਵੇਂ ਕਿਵੇਂ ਰੱਖੇਂਗੇ?
ਆਇਆ ਵੀ ਨਹੀਂ
ਬਾਜੀ ਕਰੋ ਆਂਟੇ ਮਤਲਬ ਚੱਲ ਬਈ
ਤੂੰ ਓਏ ਤੂੰ ਕੀ ਕਰਦਾ ਇਹ? ਇੱਕੇ ਖੜਿਆ ਜਾਂਦੇ ਤੂੰ?
ਓ ਜੀ
ਅੰਦਰ ਅੰਦਰ ਬੈਠ ਨਾ ਉਹ ਲਵਲੀ ਮਾਸਟਰ ਉਰੇ ਬੈਠਾ ਯਾਰ ਤੂੰ ਮੇਜ਼ ਤੇ ਬਹਿ ਜਾ ਕੁਰਸੀ
ਹੋਰ ਯਾਰ
ਇਹਨੂੰ ਲੱਖਣਾ ਹੈਗਾ ਜੀ ਤੁਹਾਡੇ ਸਾਹਮਣੇ ਬੇਬੇ
ਤੁਹਾਨੂੰ ਅਕਲ ਨਹੀਂ ਹੈਗੀ ਓਏ।
ਲਵਲੀ ਮਾਸਟਰ ਬੈਠ ਉਰੇ ਕੁਰਸੀ ਤੇ ਬਈ ਤੇ ਇਹ ਤਾਂ ਹੁਣ ਯਾਰ
ਆ ਕੇ ਸਾਨੂੰ ਬਹੁਤ ਜੀ
ਪੰਨ ਲੈ ਕੇ ਆ ਅੰਦਰੋਂ ਜਾ ਕੇ।
ਭਾਈ ਅਸੀਂ ਵੀ ਦੇਖਦੇ ਹਾਂ ਬਹੁਤ ਬਹੁਤ ਜੀ
ਤਾਂ ਉਹ ਬੱਚੇ ਤਾਂ ਇੰਨੇ ਆ ਰਹੇ ਨੇ ਤੁਸੀਂ ਦੀਦੇ ਨਹੀਂ ਹੈਗੇ ਤੁਹਾਨੂੰ।
ਸਾਨੂੰ ਦਿੰਦੇ ਕਿੱਥੇ ਜੀ ਸੁਣਦੀ ਬਹੁਤ ਦਿੰਦੇ
ਡੰਡਾ ਮਾਰ ਕੇ ਹੇਠਾਂ ਕਰ
ਬਾਈ ਇਹਨੂੰ ਬੋਲਣ ਦੀ ਲੱਖਣਾ ਇਹਨੂੰ ਬੋਲਣ ਦਾ ਲੱਖਣਾ ਹੈਗਾ
ਓਏ
ਇਹ ਰੋਹ ਦੇਖ ਆ ਦੇਖ ਲਓ ਰੋਹ ਕਿਵੇਂ
ਤੂੰ ਬੋਲਦਾ ਕਿਵੇਂ ਓਏ?
ਓ ਹੈਲੋ
ਮਾਰਦਾ ਹੈ ਜਵਾਕਾਂ ਨੂੰ ਮਾਸਟਰ ਦੇ ਰੋਹ ਦੇਖ ਕੇ ਮਾਰਦਾ ਇਹ ਸੰਭਰਨ ਵਾਲਾ ਯਾਰ ਇਹ ਕਿਵੇਂ ਕਰਦਾ ਦੇਖ
ਓਏ ਓਏ ਯਾਰ ਉਠਾ ਯਾਰ
ਉਹ ਦੂਜੇ ਬੰਦੇ ਬਣ ਜਾਓ ਤੁਸੀਂ ਤੂੰ ਵੀ ਸਮਝ ਜਾ ਭਾਈ ਥੋੜਾ ਜਿਹਾ।
ਇਹਨੂੰ ਤਾਂ ਸਮਝਾ ਬਾਈ
ਇਹਨੂੰ ਕੀ ਸਮਝਾਵਾਂ ਮੈਂ?
ਬੋਲਦਾ ਦੇਖ ਕਿਵੇਂ ਫਿਰ ਤੈਨੂੰ।
ਥੋੜਾ ਘੱਟ ਕੋਈ ਨਹੀਂ ਤੁਹਾਡੇ ਚੋਂ।
ਬੱਚੇ ਦੇ ਹੈਂਗਰੇ ਕਿੱਥੇ ਬਣਾਈਏ?
ਯਾਰ ਇਹ ਇਹਨੂੰ।